ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। aao gurbani sikhiye। ਅੱਜ ਦੇ ਇਸ ਪ੍ਰੋਗਰਾਮ ਨੂੰ ਬੇਨਤੀ ਕਰਨਾ ਚਾਹਾਂਗਾ, ਮਿਸ ਨਾ ਕਰਿਓ ਅਤੇ ਅੱਗੇ ਤੋਂ ਅੱਗੇ ਸਿੱਖ ਸੰਗਤਾਂ ਨਾਲ ਇਸ ਪ੍ਰੋਗਰਾਮ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ, ਕਿਉਂਕਿ ਗੁਰਬਾਣੀ ਦੇ ਸ਼ੁੱਧ ਉਚਾਰਨ ਦੇ ਸੰਬੰਧ ਵਿੱਚ ਅੱਜ ਇੱਕ ਬਹੁਤ ਹੀ ਇੰਪੋਰਟੈਂਟ ਜਾਣਕਾਰੀ ਜਿਹੜੀ ਆ ਉਹ ਤੁਹਾਡੇ ਨਾਲ ਮੈਂ ਸਾਂਝੀ ਕਰਨ ਜਾ ਰਿਹਾ। ਤੇ ਜਿਹੜੀਆਂ ਸਿੱਖ ਸੰਗਤਾਂ ਗੁਰਬਾਣੀ ਦਾ ਰੋਜ਼ਾਨਾ ਸਹਿਜ ਪਾਠ ਕਰਦੀਆਂ ਹਨ ਜਾਂ ਫਿਰ ਨਿਤਨੇਮ ਬਾਣੀਆਂ ਦਾ ਪਾਠ ਕਰਦੀਆਂ ਹਨ, ਉਹਨਾਂ ਸਿੱਖ ਸੰਗਤਾਂ ਵਾਸਤੇ ਇਹ ਗੁਰਬਾਣੀ ਦੇ ਸ਼ੁੱਧ ਉਚਾਰਨ ਦੀ ਜਾਣਕਾਰੀ ਬੜੀ ਹੀ ਲਾਹੇਵੰਦ ਸਿੱਧ ਹੋਵੇਗੀ। ਸੰਗਤ ਜੀ, ਆਹ ਜਿਹੜੇ ਸਕਰੀਨ ਦੇ ਉੱਪਰ ਲਿਖੇ ਹੋਏ ਮੁਬਾਰਕ ਸ਼ਬਦ ਤੁਸੀਂ ਦੇਖ ਰਹੇ ਹੋ, ਬਹੁਤ ਵਾਰ ਜਦੋਂ ਅਸੀਂ ਮਹਾਰਾਜ ਦੀ ਬਾਣੀ ਦਾ ਪਾਠ ਕਰਦੇ ਹਾਂ ਤੇ ਐਸੇ ਸ਼ਬਦ ਜਿਹੜੇ ਆ, ਇਹ ਸ਼ਬਦਾਂ ਨੂੰ ਉਚਾਰਨ ਕਰਨ ਦੇ ਵਿੱਚ ਸਾਨੂੰ ਬਹੁਤ ਦਿੱਕਤ ਹੁੰਦੀ ਆ। ਹੁਣ ਜਿਹੜਾ ਪਹਿਲਾ ਸ਼ਬਦ ਆ, ਇਹ ਸ਼ਬਦ ਨੂੰ ਤੁਸੀਂ ਧਿਆਨ ਨਾਲ ਦੇਖੋ। ਇਸ ਮੁਬਾਰਕ ਸ਼ਬਦ ਵਿੱਚ ਦੋ ਵਾਰੀ ਹਾਹਾ ਅੱਖਰ ਲਿਖਿਆ ਹੋਇਆ, ਫਿਰ ਜਿਹੜਾ ਲਾਸਟ ਹਾਹਾ ਅੱਖਰ ਹੈ ਉਸ ਅੱਖਰ ਦੇ ਪੈਰ ਵਿੱਚ ਔਂਕੜ ਦੀ ਮਾਤਰਾ ਲੱਗੀ ਹੋਈ ਆ। ਹੁਣ ਇਸ ਮੁਬਾਰਕ ਸ਼ਬਦ ਦਾ ਉਚਾਰਨ ਅਸੀਂ ਕਿਵੇਂ ਕਰਾਂਗੇ? ਹੋ ਸਕਦਾ ਵੀ ਕਈ ਸੱਜਣ ਇਹਦਾ ਪਾਠ ਇਸ ਢੰਗ ਨਾਲ ਉਚਾਰਨ ਕਰਦੇ ਹੋਣ, ਹਾਹੋ, ਪਰ ਮੈਂ ਬੇਨਤੀ ਕਰਨਾ ਚਾਹਾਂਗਾ ਇਹਦਾ ਪਾਠ ਹਾਹੋ, ਇਹ ਪਾਠ ਉਚਾਰਨ ਨਹੀਂ ਕਰਨਾ। ਗੁਰਬਾਣੀ ਦੇ ਵਿੱਚ ਇਸ ਮੁਬਾਰਕ ਸ਼ਬਦ ਦਾ ਪਾਠ ਗੁਰੂ ਸਾਹਿਬ ਜੀ ਦੀ ਪਾਵਨ ਬਾਣੀ ਦੇ ਵਿੱਚ ਛੇ ਸੌ ਬਾਨਵੇਂ ਨੰਬਰ ਅੰਕ ਦੇ ਉੱਪਰ ਹੁੰਦਾ ਹੈ। ਮਹਾਰਾਜ ਦੀ ਬਾਣੀ ਦੀ ਪੰਕਤੀ ਹੈ, ਕਾਹੇ ਰੇ ਨਰ ਗਰਭ ਕਰਤ। ਹੁਣ ਅੱਗੇ ਪਾਠ ਹਾਹੋ ਥੋੜਾ ਕਰਾਂਗੇ, ਇਹਦਾ ਪਾਠ ਦਾ ਉਚਾਰਨ ਹੋਏਗਾ, ਕਿਉਂਕਿ ਮੈਂ ਸ਼ਾਇਦ ਤੁਹਾਨੂੰ ਯਾਦ ਹੋਏਗਾ ਇਸ ਤੋਂ ਪਹਿਲਾਂ ਵਾਲੇ ਪ੍ਰੋਗਰਾਮਾਂ ਦੇ ਵਿੱਚ ਹਾਹੇ ਨੂੰ ਜਦੋਂ ਅਖੀਰਲੇ ਅੱਖਰ ਹਾਹਾ ਹੋਵੇ, ਉਹਦੇ ਪੈਰ 'ਚ ਔਂਕੜ ਦੀ ਮਾਤਰਾ ਹੋਵੇ ਤੇ ਕਿਰਿਆਵਾਚੀ ਸ਼ਬਦ ਹੋਵੇ, ਤੇ ਮੈਂ ਬੇਨਤੀ ਸਾਂਝੀ ਕੀਤੀ ਸੀ ਵੀ ਹਾਹਾ ਅੱਖਰ ਉਹਦੇ ਪੈਰ 'ਚ ਲੱਗੀ ਔਂਕੜ ਦੀ ਜਿਹੜੀ ਮਾਤਰਾ ਹੈ ਉਹ ਆਪਣੇ ਤੋਂ ਪਹਿਲੇ ਮੁਕਤਾ ਅੱਖਰ ਦੇ ਉੱਪਰ ਉਲਾਰ ਹੋੜੇ ਦੀ ਮਾਤਰਾ ਵਾਂਗੂ ਪ੍ਰੋਨਾਂਸ ਹੁੰਦੀ ਆ। ਤੇ ਮੈਂ ਬੇਨਤੀ ਕਰਨਾ ਚਾਹਾਂਗਾ ਉਲਾਰ ਹੋੜੇ ਦੀ ਮਾਤਰਾ ਵਾਂਗੂ ਪ੍ਰੋਨਾਂਸ ਹੋਣੀ ਹੈ ਔਂਕੜ ਦੀ ਮਾਤਰਾ। ਉਲਾਰ ਦਾ ਮਤਲਬ ਇਹ ਨਹੀਂ ਵੀ ਆਪਾਂ ਹੋੜੇ ਦੀ ਦੀਰਘ ਮਾਤਰਾ ਨੂੰ ਲਮਕਾ ਕੇ ਉਚਾਰਨ ਕਰਨਾ, ਲਮਕਾ ਕੇ ਉਚਾਰਨ ਨਹੀਂ ਕਰਨਾ, ਬਸ ਅਸੀਂ ਉਲਾਰ ਹੋੜੇ ਦੀ ਮਾਤਰਾ ਵਾਂਗੂ ਪ੍ਰੋਨਾਂਸ ਕਰਾਂਗੇ, ਯਾਨੀ ਕਿ ਉਹਦੀ ਆਵਾਜ਼ ਨੂੰ ਬਹੁਤਾ ਲਮਕਾਵਾਂਗੇ ਨਹੀਂ, ਹਲਕੀ ਜਿਹੀ ਆਵਾਜ਼ ਵਿੱਚ ਉਚਾਰਨ ਕਰਾਂਗੇ ਹੋ, ਬਸ ਇੰਨਾ ਕੁ। ਯਾਨੀ ਕਿ ਪਾਠ ਉਚਾਰਨ ਹੋਏਗਾ ਕਾਹੇ ਰੇ ਨਰ ਗਰਭ ਕਰਤ ਹੋ ਬਿਨਸ ਜਾਏ ਝੂਠੀ ਦੇਹੀ। ਇਸੇ ਤਰ੍ਹਾਂ ਹੋਰ ਵੀ ਮੁਬਾਰਕ ਬਚਨ ਹੁੰਦੇ ਮਹਾਰਾਜ ਦੀ ਬਾਣੀ ਚ, ਜਿਸ ਵਖਰ ਕਉ ਤੁਮ ਆਏ ਹੋ, ਇੱਥੇ ਪਾਠ ਆਏਗਾ ਹੋ, ਜਿਸ ਵਖਰ ਕਉ ਤੁਮ ਆਏ ਹੋ ਸੋ ਪਾਇਓ ਸਤਿਗੁਰ ਪਾਸਾ ਹੇ।
ਇਸੇ ਤਰ੍ਹਾਂ ਦੂਸਰਾ ਮੁਬਾਰਕ ਸ਼ਬਦ ਤੁਸੀਂ ਦੇਖੋ। ਇਸ ਮੁਬਾਰਕ ਸ਼ਬਦ ਦਾ ਜਿਹੜਾ ਸਰੂਪ ਆ, ਉਹ ਤੁਸੀਂ ਦੇਖੋ ਵੀ ਹਾਹੇ ਅੱਖਰ ਦੇ ਉੱਪਰ ਹੋੜੇ ਦੀ ਮਾਤਰਾ ਲੱਗੀ ਹੋਈ ਆ, ਫਿਰ ਦੂਸਰੇ ਹਾਹੇ ਦੇ ਪੈਰ ਵਿੱਚ ਔਂਕੜ ਦੀ ਮਾਤਰਾ ਲੱਗੀ ਆ। ਹੁਣ ਵਿਆਕਰਣ ਦੇ ਮੁਤਾਬਕ ਅਸੀਂ ਉਚਾਰਨ ਕਰਨ ਦਾ ਜਿਹੜਾ ਰੂਲ ਸੀ ਕਿਰਿਆਵਾਚੀ ਸ਼ਬਦਾਂ ਦੇ ਵਿੱਚ, ਉਹ ਇਹੀ ਸੀ ਵੀ ਹਾਹੇ ਅੱਖਰ ਦੇ ਪੈਰ 'ਚ ਲੱਗੀ ਔਂਕੜ ਦੀ ਮਾਤਰਾ ਆਪਣੇ ਤੋਂ ਪਹਿਲੇ ਅੱਖਰ ਦੇ ਉੱਪਰ ਉਲਾਰ ਹੋੜੇ ਦੀ ਮਾਤਰਾ ਵਾਂਗੂ ਪ੍ਰੋਨਾਂਸ ਹੁੰਦੀ ਹੈ, ਯਾਨੀ ਕਿ ਔਂਕੜ ਦੀ ਮਾਤਰਾ ਹੋੜੇ ਦੀ ਮਾਤਰਾ ਦੇ ਰੂਪ ਵਿੱਚ ਉੱਲਰ ਜਾਏਗੀ। ਪਰ ਇਸ ਸ਼ਬਦ ਵਿੱਚ ਤਾਂ ਹਾਹੇ ਅੱਖਰ ਦੇ ਉੱਪਰ ਆਲਰੇਡੀ ਪਹਿਲਾਂ ਤੋਂ ਹੀ ਜਿਹੜੀ ਹੈ ਹੋੜੇ ਦੀ ਮਾਤਰਾ ਲੱਗੀ ਹੋਈ ਆ। ਹੁਣ ਇਸ ਮੁਬਾਰਕ ਸ਼ਬਦ ਦਾ ਪਾਠ ਇਸ ਤਰੀਕੇ ਨਾਲ ਹੋਵੇਗਾ। ਕਈ ਸੱਜਣ ਹੋ ਸਕਦਾ ਇਹਦਾ ਪਾਠ ਇੰਜ ਕਰਦੇ ਹੋਣ, ਹੋ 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 ਪਾਠ ਕਰਦੇ ਹੋਣ, ਜਿੱਦਾਂ ਅਸੀਂ ਮਹਾਰਾਜ ਦੀ ਬਾਣੀ ਵਿੱਚੋਂ ਸ਼ਬਦ ਪੜ੍ਹਦੇ ਹਾਂ, ਕਹੋ ਨਾਨਕ ਜਾ ਕੋ ਹੋ ਹੋ ਕਿਰਪਾਲ। ਪਰ ਮੈਂ ਬੇਨਤੀ ਕਰਨਾ ਚਾਹਾਂਗਾ, ਇਸ ਢੰਗ ਨਾਲ ਇਹ ਪਾਠ ਉਚਾਰਨ ਨਹੀਂ ਹੋਣਾ। ਇਹਦਾ ਪਾਠ ਹੋ ਹੋ ਨਹੀਂ ਪੜ੍ਹਨਾ, ਦੋ ਵਾਰੀ ਹਾਹੇ ਅੱਖਰ ਨੂੰ ਹੋੜੇ ਦੀ ਮਾਤਰਾ ਪ੍ਰੋਨਾਂਸ ਨਹੀਂ ਹੋਏਗੀ। ਇਸ ਮੁਬਾਰਕ ਸ਼ਬਦ ਦਾ ਪਾਠ ਇੰਜ ਉਚਾਰਨ ਹੋਏਗਾ, ਕਹੋ ਨਾਨਕ ਜਾ ਕੋ ਹੋ ਕਿਰਪਾਲ। ਕਿਉਂਕਿ ਹਾਹੇ ਅੱਖਰ ਦੇ ਉੱਪਰ ਜੋ ਹੋੜੇ ਦੀ ਮਾਤਰਾ ਲੱਗੀ ਹੈ ਨਾ ਜੀ, ਹੋੜੇ ਦੀ ਮਾਤਰਾ ਦੀਰਘ ਮਾਤਰਾ ਹੈ, ਇਸ ਮਾਤਰਾ ਨੂੰ ਅਸੀਂ ਲਮਕਾ ਕੇ ਪ੍ਰੋਨਾਂਸ ਕਰਾਂਗੇ, ਹੋ ਕਿਰਪਾਲ, ਇਸ ਢੰਗ ਨਾਲ। ਫਿਰ ਅਸੀਂ ਮਹਾਰਾਜ ਦੀ ਬਾਣੀ ਦੇ ਵਿੱਚੋਂ ਸ਼ਬਦ ਪੜ੍ਹਦੇ ਹਾਂ, ਲਬ ਲੋਭ ਤਜ ਹੋ ਨਿਚਿੰਦਾ। ਇੱਥੇ ਵੀ ਪਾਠ ਆਏਗਾ ਹੋ ਨਿਚਿੰਦਾ, ਯਾਨੀ ਕਿ ਇਹਦਾ ਪਾਠ ਉਚਾਰਨ ਹੋਏਗਾ ਹਾਹੇ ਅੱਖਰ ਦੇ ਉੱਪਰ ਜੋ ਹੋੜੇ ਦੀ ਮਾਤਰਾ ਹੈ ਉਹਨੂੰ ਅਸੀਂ ਲਮਕਾ ਕੇ ਪ੍ਰੋਨਾਂਸ ਕਰਾਂਗੇ, ਤੇ ਜਿਹੜੀ ਹਾਹੇ ਅੱਖਰ ਦੇ ਪੈਰ 'ਚ ਔਂਕੜ ਦੀ ਮਾਤਰਾ ਲੱਗੀ ਹੋਈ ਆ ਸੰਗਤ ਜੀ, ਔਂਕੜ ਦੀ ਜਿਹੜੀ ਮਾਤਰਾ ਹੈ ਉਹ ਊੜੇ ਨੂੰ ਉਲਾਰ ਹੋੜੇ ਦੀ ਮਾਤਰਾ ਲੱਗ ਕੇ ਪ੍ਰੋਨਾਂਸ ਹੋਵੇਗੀ, ਤਾਂ ਸ਼ਬਦ ਦਾ ਉਚਾਰਨ ਹੋਏਗਾ ਹੋ ਹੋ ਨਿਚਿੰਦਾ, ਜਾਂ ਫਿਰ ਸ਼ਬਦ ਦਾ ਪਾਠ ਹੋਏਗਾ ਹੋ ਕਿਰਪਾਲ। ਇਸ ਢੰਗ ਦੇ ਨਾਲ ਇਹਨਾਂ ਮੁਬਾਰਕ ਸ਼ਬਦਾਂ ਦਾ ਪਾਠ ਉਚਾਰਨ ਹੋਵੇਗਾ। ਮੈਂ ਉਮੀਦ ਕਰਦਾ ਸੰਗਤ ਜੀ, ਆਪ ਜੀ ਨੂੰ ਅੱਜ ਦੇ ਇਸ ਪ੍ਰੋਗਰਾਮ ਵਿੱਚ ਦਿੱਤੀ ਜਾਣਕਾਰੀ ਜ਼ਰੂਰ ਸਮਝ ਵਿੱਚ ਆ ਗਈ ਹੋਵੇਗੀ। ਇਸ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਅੱਗੇ ਸੰਗਤ ਨਾਲ ਸ਼ੇਅਰ ਜ਼ਰੂਰ ਕਰ ਦਿਓ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।